ਆਓ ਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਆ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ, ਠੰਡ ਰਾੜੀ ਤੋਂ ਬਚੇ ਹੋਵੋਗੇ। ਜਿਵੇਂ ਤੁਹਾਨੂੰ ਪਤਾ ਤਰੇਲਾਂ ਪੈਂਦੀਆਂ, ਕੋਰਾ ਪੈ ਰਿਹਾ, ਸੁੱਕਾ ਕੋਰਾ। ਸੁੱਕਾ ਕੋਰਾ ਕੀ ਆ, ਦਰਖਤਾਂ ਨੂੰ ਖਰਾਬ ਕਰਦਾ। ਉਹਦੇ ਲਈ ਆਪਾਂ ਕੀ ਕਰਾਂਗੇ, ਹਾਰੇ ਵਾਲੀ ਸਵਾਹ ਜਿਹੜੀ ਆਪਣੀ ਤੌੜੀ ਵਾਲੀ ਸਵਾਹ ਹੁੰਦੀ ਹੈ, ਜਿਹਨੂੰ ਆਪਾਂ ਤੌੜੀ ਦਾ ਦੁੱਧ ਬਾਲਦੇ ਹਾਂ ਹਾਰੇ 'ਚ, ਉਹ 'ਚ ਪਾਥੀਆਂ ਦੀ ਸਵਾਹ ਹੁੰਦੀ ਹੈ। ਇਹ 'ਚ ਬਹੁਤ ਤਰ੍ਹਾਂ ਦੇ ਤੱਤ ਹੁੰਦੇ ਆ ਤੇ ਉਹਦਾ ਆਪਾਂ ਇੱਦਾਂ ਲੇਪ ਚੜ੍ਹਾ ਦੇਣਾ ਸਾਰੇ ਦਰਖਤਾਂ ਦੇ ਉੱਤੇ। ਇਹ ਕਰਨਾ ਕਦੋਂ ਆ? ਸਵੇਰੇ ਸਵੇਰੇ ਜਦੋਂ ਤਰੇਲ ਪਈ ਹੁੰਦੀ ਹੈ, ਤਾਂ ਜੋ ਪੱਤਿਆਂ ਦੇ ਨਾਲ ਚੁੰਬੜ ਜੇ। ਜੇ ਪੱਤਿਆਂ ਨਾਲ ਚੁੰਬੜ ਗਿਆ ਤਾਂ ਇਹ ਇੱਕ ਤਾਂ ਠੰਡ ਤੋਂ ਬਚਾਊਗਾ, ਇੱਕ ਇਹਨਾਂ ਦੀ ਕਈ ਘਾਟ, ਪੋਟਾਸ਼ੀਅਮ ਪੋਟੂਸ਼ੀਅਮ ਦੀ ਘਾਟ ਹੁੰਦੀ ਹੈ ਜਿਹੜੀ, ਇਹ 'ਚ ਬਾਹਲੇ ਤੱਤ ਹੁੰਦੇ ਆ। ਤੁਸੀਂ ਗੂਗਲ 'ਤੇ ਸਰਚ ਵੀ ਕਰ ਸਕਦੇ ਹੋ ਵੀ ਇਹ 'ਚ ਕਿੰਨੇ ਤੱਤ ਹੁੰਦੇ ਆ, ਉਹ ਸਾਰੇ ਤੱਤ ਇਹ ਪੂਰੇ ਕਰਦਾ। ਉਹ ਅੱਜ ਵਾਲਾ ਕੰਮ ਆਪਣਾ ਇਹੀ ਆ। ਅੱਜ ਜਿੰਨੇ ਦਰਖਤ ਦਿਖ ਰਹੇ ਆ ਤੁਹਾਨੂੰ, ਦਰਖਤ ਦਿਖਾ ਦੇ ਪੁੱਤ, ਇਹਨਾਂ ਦੇ ਸਾਰਿਆਂ ਦੇ ਆਪਾਂ ਇਹਦਾ ਲੇਪ ਚੜਾਉਣਾ ਹੈ ਸਵਾਹ ਦਾ। ਤੇ ਪੁਰਾਣੇ ਜ਼ਮਾਨੇ 'ਚ ਵੀ ਲੋਕ ਆਪਣੀਆਂ ਫਸਲਾਂ 'ਤੇ ਸਿੱਟਦੇ ਹੁੰਦੇ, ਜਿਵੇਂ ਲਸਣ 'ਤੇ ਸਿੱਟ ਦਿੰਦੇ ਹਾਂ ਆਪਾਂ, ਉਹ ਮੇਨ ਕਾਰਨ ਇਹੀ ਹੁੰਦਾ ਵੀ ਕੋਰੇ ਤੋਂ ਦਰਖਤਾਂ ਨੂੰ, ਫਸਲ ਨੂੰ ਬਚਾਇਆ ਜਾ ਸਕੇ। ਉਹ ਜੇ ਕਿਸੇ ਨੂੰ ਹੋਰ ਜਾਣਕਾਰੀ ਹੈਗੀ ਆ, ਉਹ ਵੀ ਤੁਸੀਂ ਦੱਸ ਸਕਦੇ ਹੋ ਕਮੈਂਟਾਂ ਦੇ ਵਿੱਚ। ਤੇ ਇਹ ਸਾਡਾ ਕੰਮ ਕਿਵੇਂ ਲੱਗਿਆ ਉਹ ਵੀ ਦੱਸ ਸਕਦੇ ਹੋ। ਤੇ ਆਪਾਂ ਅੱਜ ਸਾਰੇ ਦਰਖਤਾਂ ਦੇ ਉੱਤੇ ਸਵਾਹ ਦਾ ਜਿਹੜਾ ਲੇਪ ਹੈ ਉਹ ਪਾਵਾਂਗੇ। ਜੇਕਰ ਦੋਸਤੋ ਤੁਸੀਂ ਵੀ ਆਪਣੇ ਘਰਾਂ ਦੇ ਵਿੱਚ ਫਲਦਾਰ ਪੌਦੇ ਲਾਏ ਹੋਏ ਆ ਜੋ ਇਸ ਸਾਲ ਲੱਗੇ ਹੈ, ਤਾਂ ਉਹਨਾਂ 'ਤੇ ਇੱਦਾਂ ਸਵਾਹ ਦਾ ਲੇਪ ਜ਼ਰੂਰ ਲਾਓ, ਅਤੇ ਤਾਂ ਜੋ ਜਿਵੇਂ ਹੁਣ ਸੁੱਕਾ ਕੋਰਾ ਪੈ ਰਿਹਾ, ਸੁੱਕੇ ਕੋਰੇ ਤੋਂ ਉਹਨਾਂ ਨੂੰ ਬਚਾਇਆ ਜਾ ਸਕੇ। ਅਤੇ ਆਪਾਂ ਅੱਜ ਜਿੰਨੇ ਵੀ ਆਪਣੇ ਪੌਦੇ ਲਾਏ ਹੋਏ ਅੱਡ ਅੱਡ ਫਲਾਂ ਦੇ, ਉਹਨਾਂ ਦੇ ਸਾਰਿਆਂ 'ਤੇ ਇਹ ਸਵਾਹ ਪਾਤੀ। ਅਤੇ ਇਹ ਜ਼ਰੂਰੀ ਹੈ ਕਿਉਂਕਿ ਸਵਾਹ ਕਾਫੀ ਚੀਜ਼ਾਂ ਨੂੰ ਕੰਟਰੋਲ ਕਰਦੀ ਹੈ। ਸੋ ਆਪਣੇ ਜਿੰਨੇ ਵੀ ਫਲਦਾਰ ਪੌਦੇ ਹੈ ਉਹਨਾਂ 'ਤੇ ਸਵਾਹ ਜ਼ਰੂਰ ਪਾਓ। ਅਤੇ ਸਵਾਹ ਪਾਉਣ ਦਾ ਟਾਈਮ ਹੈ ਜਿਹੜਾ ਸਵੇਰੇ ਜਦੋਂ ਤਰੇਲ ਪੈਂਦੀ ਹੈ ਉਦੋਂ ਹੀ ਪਾਉਣੀ ਹੈ। ਅਤੇ ਆਪਾਂ ਅੱਜ ਸਾਰਿਆਂ 'ਤੇ ਪਾਤੀ ਹੈ, ਦੇਖੋ ਕਰਿਓ ਚੈੱਕ। ਅਤੇ ਜੇ ਇੱਦੋਂ ਕੋਈ ਹੋਰ ਤਰੀਕਾ ਹੈਗਾ ਤੁਸੀਂ ਉਹ ਵੀ ਦੱਸ ਸਕਦੇ ਹੋ। ਅਤੇ ਆਪਣਾ ਇਹ ਤਰੀਕਾ ਕਿਵੇਂ ਲੱਗਿਆ, ਕਾਮਯਾਬ ਹੈਗਾ ਜਾਂ ਨਹੀਂ ਹੈਗਾ, ਉਹ ਵੀ ਤੁਸੀਂ ਸਾਨੂੰ ਕਮੈਂਟ ਕਰ ਸਕਦੇ ਹੋ, ਕਿਉਂਕਿ ਅਸੀਂ ਵੀ ਕਿਸੇ ਤੋਂ ਪੁੱਛ ਕੇ ਇਹ ਚੀਜ਼ ਵਰਤ ਰਹੇ ਹਾਂ। ਜਿਹਤੋਂ ਆਪਾਂ ਪੌਦੇ ਲਿਆਏ ਸੀਗੇ, ਉਹਨਾਂ ਨੇ ਆਪਾਂ ਨੂੰ ਦੱਸਿਆ ਸੀ ਵੀ ਆਪਣੇ ਪੌਦਿਆਂ 'ਤੇ ਸਵਾਹ ਜਿਹੜੀ ਗੋਹੇ ਦੀ ਸਵਾਹ ਹੁੰਦੀ ਹੈ ਉਹ ਪਾਉਣੀ ਹੈ, ਤਾਂ ਕਰਕੇ ਆਪਾਂ ਉਹ ਵਰਤ ਰਹੇ ਹਾਂ। ਬਾਕੀ ਰਿਜ਼ਲਟ ਦੇਖਦੇ ਹਾਂ ਕੀ ਮਿਲਦਾ, ਅਤੇ ਤੁਸੀਂ ਵੀ ਜ਼ਰੂਰ ਦੱਸਣਾ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ ਜੀ ਵੀਡੀਓ ਦੇਖਣ ਲਈ। ਅਤੇ ਆਪਣੇ ANAKH ਚੈਨਲ ਨੂੰ YouTube 'ਤੇ ਸਬਸਕ੍ਰਾਈਬ ਕਰ ਲਓ, Facebook 'ਤੇ ਫੋਲੋ ਕਰ ਲਓ, ਤਾਂ ਜੋ ਤੁਹਾਨੂੰ ਇੱਦਾਂ ਦੀਆਂ ਜਾਣਕਾਰੀ ਵਾਲੀਆਂ ਵੀਡੀਓ ਮਿਲ ਸਕਣ। ਅਤੇ ਬਾਕੀ ਆਪਾਂ ਇਹ ਪੌਦੇ ਇਸ ਸਾਲ ਹੀ ਲਾਏ ਹੈ ਅਤੇ ਬਹੁਤ ਵਧੀਆ ਗਰੋਥ ਦੇ ਰਹੇ ਆ, ਅਤੇ ਇਹਨਾਂ ਦੀ ਸਾਰੀ ਡਿਟੇਲ ਆਪਾਂ ਆਪਣੇ ਚੈਨਲ 'ਤੇ ਪਾਈ ਹੋਈ ਹੈ।